ਮਜ਼ਦੂਰ ਵਿਰੋਧੀ ਪਾਲਿਸੀ ਦੇ ਖਿਲਾਫ ਦਿੜਬਾ ਵਿਖੇ ਪੱਲੇਦਾਰ ਯੂਨੀਅਨ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਯੂਨੀਅਨ ਦੇ ਆਗੂਆਂ ਨੇ ਪਾਲਿਸੀ ਦੀਆਂ ਕਾਪੀਆਂ ਫੂਕੀਆਂ ਨੇ। ਤਾਂ ਯੂਨੀਅਨ ਦੇ ਪ੍ਰਧਾਨ ਹਾਕਮ ਸਿੰਘ ਦਾ ਇਹ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਲੇਬਰ ਈ ਟੈਂਡਰ ਪਾਲਿਸੀ ਬਿਲਕੁਲ ਮਜ਼ਦੂਰ ਮਾਰੂ ਨੀਤੀ ਦੇ ਤਹਿਤ ਬਣਾਈ ਗਈ ਹੈ, ਕਿਉਂਕਿ ਇਸ ਸਾਲ ਲੇਬਰ ਦੇ ਰੇਟਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਬਲਕਿ ਲੇਬਰ ਨੂੰ ਕੁਝ ਦੇਣ ਦੀ ਬਜਾਏ ਟੈਂਡਰ ਪ੍ਰਕਿਰਿਆ ਦੇ ਵਿੱਚ ਸ਼ਰਤ ਰੱਖ ਦਿੱਤੀ ਗਈ ਕਿ ਕੋਈ ਵੀ ਯੂਨੀਅਨ ਦਸ ਫੀਸਦ ਪੇਮੈਂਟ ਤੋਂ ਵਧਾ ਕੇ ਟੈਂਡਰ ਨਹੀਂ ਪਾ ਸਕਦੀ ਹੈ। ਜੋ ਕਿ ਟੈਂਡਰ ਪੈਣੇ ਨੇ, ਉਹ ਕਾਰਟੇਜ ਤੇ ਲੇਬਰ ਦਾ ਟੈਂਡਰ ਇਕੱਠਾ ਪੈਣਾ ਹੈ ਤੇ ਪਿਛਲੇ ਸਾਲ ਦੀ ਤਰ੍ਹਾਂ ਪਾਲਿਸੀ ਬਣਾਈ ਗਈ ਹੈ। ਸਰਕਾਰ ਵੱਡੇ ਠੇਕੇਦਾਰਾਂ ਨੂੰ ਕੰਮ ਦੇਣਾ ਚਾਹੁੰਦੀ ਹੈ ਤਾਂ ਜੋ ਮਜ਼ਦੂਰਾਂ ਦੀ ਲੁੱਟ ਹੋ ਸਕੇ। ਇਸ ਮੌਕੇ ਯੂਨੀਅਨ ਦੇ ਸੈਕਟਰੀ ਜਗਦੇਵ ਸਿੰਘ ਦਾ ਇਹ ਕਹਿਣਾ ਹੈ ਕਿ ਅਸੀਂ ਇਸ ਪਾਲਿਸੀ ਦਾ ਸਖਤ ਵਿਰੋਧ ਕਰਦੇ ਹਾਂ। ਇਹ ਪਾਲਿਸੀ ਮਜ਼ਦੂਰ ਮਾਰੂ ਨੀਤੀ ਦੇ ਤਹਿਤ ਤਿਆਰ ਕੀਤੀ ਗਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਪਾਲਿਸੀ ਦੇ ਵਿੱਚ ਸੋਧ ਹੋਵੇ ਤੇ ਮਜ਼ਦੂਰਾਂ ਦੇ ਹਿੱਤਾਂ ਵਾਲੀ ਪਾਲਿਸੀ ਬਣਾਈ ਜਾਵੇ ਤੇ ਉਧਰ ਹੀ ਲੇਬਰ ਤੇ ਕਾਟੇਜ ਦੇ ਟੈਂਡਰ ਵੱਖ-ਵੱਖ ਕੀਤੇ ਜਾਣ, ਲੇਬਰ ਦੇ ਵਿੱਚੋਂ ਠੇਕੇਦਾਰੀ ਸਿਸਟਮ ਹਟਾਇਆ ਜਾਵੇ ਤੇ ਮਜ਼ਦੂਰਾਂ ਨੂੰ ਬਿਹਤਰ ਸਹੂਲਤਾਂ ਦਿੱਤੀਆਂ ਜਾਣ, ਇਹ ਮੰਗ ਕੀਤੀ ਗਈ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਗਿਆਰਾਂ ਅਗਸਤ ਨੂੰ ਪੰਜਾਬ ਦੀਆਂ ਸਾਰੀਆਂ ਲੇਬਰ ਯੂਨੀਅਨਾਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਜਾਣਗੀਆਂ ਤੇ ਸਰਕਾਰ ਦੇ ਖਿਲਾਫ ਤਿੱਖਾ ਸੰਘਰਸ਼ ਵੀ ਕੀਤਾ ਜਾਵੇਗਾ।
ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਐਡਮਿਸ਼ਨ ਓਪਨ। ਚੰਗੀ ਤੇ ਉੱਚ ਪੱਧਰੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਅੱਜ ਹੀ ਪਹੁੰਚੋ ਸ਼ਿਵਾ ਗਰੁੱਪ ਆਫ ਇੰਸਟੀਚਿਊਟ, ਗੁਜਰਾ ਰੋਡ, ਦਿੜਬਾ ਵਿਖੇ, ਜਿੱਥੇ ਤੁਹਾਨੂੰ ਮਿਲਣਗੇ ਬਹੁਤ ਸਾਰੇ ਕੋਰਸ, ਬਹੁਤ ਘੱਟ ਖਰਚੇ ਤੇ ਤਜਰਬੇਕਾਰ ਅਧਿਆਪਕ ਤੁਹਾਡੀ ਬਦਲ ਦੇਣਗੇ ਜ਼ਿੰਦਗੀ। ਇਲਾਕੇ ਦਾ ਮੰਨਿਆ ਪਰਮੰਨਿਆ ਕਾਲਜ, ਪਹਿਲਾਂ ਆਓ ਤੇ ਪਹਿਲਾਂ ਐਡਮਿਸ਼ਨ ਪਾਓ।